ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਦੇ ਵਿੱਚ ਬਾਣੀ ਚੱਲ ਰਹੀ ਸੀ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਾਂਤੀ ਸੀ। ਰਾਗੀ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਸੋਹਿਲਾ ਰਾਗ ਦੇ ਵਿੱਚ ਕੀਰਤਨ ਗਾ ਰਹੇ ਸੀ। ਉਹ ਕਦੇ ਸੋਚ ਵੀ ਨਹੀਂ ਸਕਦੇ ਸਨ ਕਿ ਅੱਜ ਦੀ ਸਵੇਰ ਉਹਨਾਂ ਦੀ ਜ਼ਿੰਦਗੀ ਦੀ ਆਖਰੀ ਸਵੇਰ ਹੋਵੇਗੀ। ਉਹ ਗਰੀਬ ਪਰਿਵਾਰ ਤੋਂ ਸੀ। ਬਚਪਨ ਦੇ ਵਿੱਚ ਹੀ ਉਹਨਾਂ ਨੂੰ ਬਾਣੀ ਦੇ ਨਾਲ ਲਗਾਵ ਸੀ ਅਤੇ ਉਹ ਰਾਗੀ ਸਿੰਘ ਬਣ ਗਏ। ਹਮੇਸ਼ਾ ਇੱਕੋ ਗੱਲ ਕਹਿੰਦੇ ਕਿ ਜਿਨ੍ਹਾਂ ਦੀ ਬਾਣੀ ਵਿੱਚ ਰੱਬ ਵਸਦਾ ਹੈ, ਉਹਨਾਂ ਉੱਪਰ ਤੀਰ ਨਹੀਂ ਚੱਲਦੇ। ਪਰ ਅੱਜ ਉਸ ਬਾਣੀ ਵਿੱਚ ਰੱਬ ਤਾਂ ਸੀ, ਪਰ ਸਾਹਮਣੇ ਵੱਡਾ ਖਤਰਾ ਸੀ। ਉਸੇ ਸਮੇਂ ਆਕਾਸ਼ ਦੇ ਵਿੱਚੋਂ ਇੱਕ ਗੂੰਜ ਆਈ ਤੇ ਇੱਕ ਵੱਡਾ ਧਮਾਕਾ ਹੋਇਆ, ਗੋਲੀਆਂ ਦਾ, ਰੋਕਟਾਂ ਦਾ ਅਤੇ ਬੰਬਾਂ ਦਾ। ਹਵਾ ਵਾਂਗ ਇੱਕ ਰੋਕਟ ਆਇਆ ਅਤੇ ਗੁਰਦੁਆਰਾ ਸਾਹਿਬ ਦੀ ਬੇਰਹਿਮੀ ਦੇ ਨਾਲ ਤੋਹਿਨਾ ਹੋਈ। ਪਾਕਿਸਤਾਨ ਦੇ ਵੱਲੋਂ ਆਇਆ ਇਹ ਹਮਲਾ ਸਿੱਧਾ ਗੁਰੂ ਘਰ ਨੂੰ ਨਿਸ਼ਾਨਾ ਬਣਾਉਣ ਵਾਲਾ ਸੀ। ਲੋੜ ਸੀ ਤਾਂ ਸੀਮਾ ਤੇ ਜਵਾਬ ਦੀ। ਭਾਰਤ ਨੇ ਪਹਿਲਾਂ ਹੀ ਆਪਰੇਸ਼ਨ ਸਿੰਦੂਰ ਦੀ ਸ਼ੁਰੂਆਤ ਕਰ ਦਿੱਤੀ ਸੀ। ਇਹ ਕੋਈ ਛੋਟੀ ਘਟਨਾ ਨਹੀਂ ਸੀ, ਇਹ ਜਵਾਬ ਸੀ ਉਹਨਾਂ ਕੈਂਪਾਂ ਨੂੰ ਜੋ ਪਾਕ ਵੱਲੋਂ ਘੁਸਪੈਠੀਏ ਭੇਜ ਰਹੇ ਸਨ। ਪਰ ਇਸ ਦੇ ਨਤੀਜੇ ਵਿੱਚ ਪਾਕਿਸਤਾਨ ਦੀ ਕੌਰਵਾਂ ਦੀ ਤਰ੍ਹਾਂ ਜੋ ਕਿ ਇੱਕ ਹਮਲਾ ਕਰਨ ਦੀ ਸਾਜ਼ਿਸ਼ ਕੀਤੀ, ਉਹਨਾਂ ਨੇ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ। ਪਾਕ ਸਰਕਾਰ ਨੇ ਕਿਹਾ ਕਿ ਭਾਰਤ ਸਾਡੇ ਆਮ ਨਾਗਰਿਕਾਂ ਨੂੰ ਮਾਰ ਰਿਹਾ ਹੈ। ਉਹਨਾਂ ਨੇ ਵੀ ਫੌਜੀ ਹਮਲਾ ਕਰ ਦਿੱਤਾ ਜੰਮੂ ਕਸ਼ਮੀਰ ਦੇ ਪੁੰਛ ਇਲਾਕੇ ਦੇ ਵਿੱਚ ਤੇ ਉੱਥੇ ਮਾਰਿਆ ਗਿਆ ਸਾਡਾ ਰਾਗੀ ਸਿੰਘ। ਉਹ ਜੋ ਰੱਬ ਦੀ ਆਵਾਜ਼ ਸੀ, ਰੱਬੀ ਬਾਣੀ ਦੇ ਨਾਲ ਸਿੱਖ ਸੰਗਤਾਂ ਨੂੰ ਜੋੜਦਾ ਸੀ, ਅੱਜ ਉਸ ਦੀ ਆਵਾਜ਼ ਚੁੱਪ ਹੋ ਗਈ। ਇਸ ਮੌਤ ਨੇ ਜਿੱਥੇ ਇੱਕ ਘਰ ਦੀ ਰੋਟੀ ਰੋਕੀ, ਉੱਥੇ ਇੱਕ ਨਿਹੰਗ ਸਿੰਘ ਦੀ ਅੱਖਾਂ ਨੂੰ ਅੱਗ ਲਗਾ ਦਿੱਤੀ। ਜੀ ਹਾਂ, ਉਸ ਨਿਹੰਗ ਸਿੰਘ ਦਾ ਨਾਮ ਸਾਵਣ ਸਿੰਘ, ਜੋ ਉਹ ਗੁਰੂ ਦਾ ਸਿਪਾਹੀ ਸੱਚ ਦੇ ਨਾਲ ਖੜਾ ਤੇ ਉਹ ਪਹੁੰਚ ਗਿਆ ਅਟਾਰੀ ਬਾਰਡਰ ਦੇ ਉੱਪਰ ਤੇ ਉੱਥੇ ਜਾ ਕੇ ਉਸਨੇ ਕੀ ਕਾਰਾ ਕੀਤਾ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ।
ਉਸ ਨਿਹੰਗ ਸਿੰਘ ਨੇ ਕਿਹਾ ਕਿ ਹੁਣ ਬਸ ਜੰਗ ਚਾਹੀਦੀ ਹੈ ਤਾਂ ਜੰਗ ਮਿਲੇਗੀ, ਸਿਆਸਤਦਾਨ ਤਾਂ ਘਰਾਂ ਦੇ ਵਿੱਚ ਬੈਠੇ ਨੇ, ਜੰਗਾਂ 'ਚ ਤਾਂ ਮਾਵਾਂ ਦੇ ਪੁੱਤ ਮਰਦੇ ਨੇ, ਇੱਧਰ ਵੀ ਮਾਵਾਂ ਦੇ ਪੁੱਤ ਮਰਦੇ ਨੇ ਕਿ ਉੱਧਰ ਵੀ ਮਾਵਾਂ ਦੇ ਪੁੱਤਰ ਮਰਦੇ ਨੇ। ਉਹ ਸਿੱਧਾ ਪਹੁੰਚ ਗਿਆ ਅਟਾਰੀ ਬਾਰਡਰ, ਨਿਹੰਗੀ ਗਤੀ ਅਤੇ ਤਲਵਾਰ ਹੱਥ ਵਿੱਚ, ਨੀਲਾ ਦਸਤਾਰ ਤੇ ਨੈਣਾਂ ਦੇ ਵਿੱਚ ਭਰਪੂਰ ਗੁੱਸਾ, ਤੇ ਉੱਥੇ ਖੜ੍ਹ ਕੇ ਬੁਲੰਦ ਆਵਾਜ਼ ਦੇ ਵਿੱਚ ਕਿਹਾ ਕਿ ਜੇ ਗੁਰੂ ਘਰ ਦੇ ਉੱਪਰ ਹਮਲਾ ਹੋਇਆ ਤੇ ਸਾਡੀ ਆਤਮਾ ਦੇ ਉੱਪਰ ਹਮਲਾ ਹੋਇਆ, ਅਸੀਂ ਗੁਰੂ ਦੇ ਸਿਪਾਹੀ ਹਾਂ, ਜਵਾਬ ਦੇਣਾ ਸਾਡਾ ਧਰਮ ਹੈ। ਬਾਰਡਰ ਦੀਆਂ ਕੰਧਾਂ ਦੇ ਉੱਪਰ ਇੱਕ ਸਾਖੀ ਲਿਖੀ ਜਾ ਰਹੀ ਸੀ, ਨਾ ਗੋਲੀਆਂ ਨਾਲ ਨਾ ਬੰਬ ਨਾਲ, ਪਰ ਇੱਕ ਨਿਹੰਗ ਸਿੰਘ ਦੀ ਭਾਵਨਾ ਦੇ ਨਾਲ। ਭਾਰਤ ਪਾਕਿਸਤਾਨ ਦੀ ਜ਼ਮੀਨ ਇੱਕ ਵਾਰ ਫਿਰ ਖੂਨ ਦੇ ਨਾਲ ਭਿੱਜਣ ਵਾਲੀ ਸੀ, ਪਰ ਇਹ ਸਿਰਫ ਸਿਆਸੀ ਜਾਂ ਫੌਜੀ ਮਾਮਲਾ ਨਹੀਂ, ਇਹ ਹੈ ਸੱਭਿਆਚਾਰਕ ਤੇ ਧਰਮ ਦੀ ਰੀੜ੍ਹ ਦੇ ਉੱਪਰ ਚੋਟ। ਹੁਣ ਸੰਦੇਸ਼ ਸਾਫ਼ ਹੈ ਕਿ ਜੇਕਰ ਗੁਰੂ ਘਰਾਂ ਨੂੰ ਨਹੀਂ ਛੱਡਿਆ ਗਿਆ ਤਾਂ ਨਿਹੰਗ ਸਿੰਘ ਵੀ ਚੁੱਪ ਨਹੀਂ ਬੈਠਣਗੇ। ਜੇ ਧਰਮ ਦੇ ਰਾਗੀ ਸਿੰਘ ਨੂੰ ਮਾਰਿਆ ਗਿਆ ਤੇ ਧਰਮ ਦੇ ਸਿਪਾਹੀ ਕਦੇ ਵੀ ਖਾਮੋਸ਼ ਨਹੀਂ ਰਹਿਣਗੇ। ਹੁਣ ਸਮਝਣਾ ਇਹ ਚਾਹੀਦਾ ਸਿਆਸਤਦਾਨਾਂ ਨੂੰ ਕਿ ਨੁਕਸਾਨ ਇਸ ਦੇ ਵਿੱਚ ਕਿਸ ਦਾ ਹੋ ਰਿਹਾ ਹੈ। ਨੁਕਸਾਨ ਆਮ ਪਬਲਿਕ ਦਾ ਹੋ ਰਿਹਾ ਹੈ। ਕਦੇ ਤੁਸੀਂ ਸੋਚਿਆ ਕਿ ਗ੍ਰਹਿ ਮੰਤਰੀ ਦਾ ਪੁੱਤਰ ਜਾਂ ਫਿਰ ਰਕਸ਼ਾ ਮੰਤਰਾਲੇ ਦਾ ਕੋਈ ਉਹਨਾਂ ਦਾ ਬੇਟਾ ਜਾਂ MLA ਦਾ ਪੁੱਤਰ ਜਾ ਕੇ ਉੱਥੇ ਜੰਗ ਲੜੂਗਾ ਜਾਂ ਪ੍ਰਧਾਨ ਮੰਤਰੀ ਮੋਦੀ ਜੰਗ ਲੜੂਗਾ? ਲੜਨਗੇ ਤਾਂ ਮਾਵਾਂ ਦੇ ਪੁੱਤ ਹੀ। ਸੋ ਆਪਾਂ ਨੂੰ ਸੋਚਣਾ ਤੇ ਵਿਚਾਰਨਾ ਚਾਹੀਦਾ ਹੈ। ਬਾਕੀ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।